ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਇੱਕ ਵਾਰ ਫਿਰ ਤੋਂ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਟਰੈਕਟਰਾਂ ਦੀ ਮੰਡੀ ਦੇ ਵਿੱਚ ਖੜੇ ਆ। ਉੱਥੇ ਤੁਹਾਨੂੰ ਟਰਾਲੀਆਂ ਵਿਖਾਉਂਦੇ ਆ। ਤੁਹਾਨੂੰ ਪਤਾ ਵੀ ਬਹੁਤ ਵਧੀਆ ਟਰਾਲੀਆਂ ਜਿਹੜੀਆਂ ਬਾਈ ਬਾਬਲੀ ਘੁੰਮਣ ਵਾਲਾ ਬਹੁਤ ਘੈਂਟ ਘੈਂਟ ਟਰਾਲੀਆਂ ਬਣਾਉਂਦਾ ਬਾਈ ਜੀ। ਆਹ ਤੁਹਾਨੂੰ ਆਪਾਂ ਦਿਖਾ ਰਹੇ ਆ। ਆਜੋ ਬਾਈ ਜੀ, ਬੜਾ ਨੇੜੇ ਹੋ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ, ਠੀਕ ਹੋ ਜੀ?
ਬਹੁਤ ਵਧੀਆ ਵੀਰ।
ਤੇ ਲਓ ਜੀ ਬਾਈ ਜੀ, ਆਪਾਂ ਹੁਣ ਦਿਖਾ ਦਈਏ ਆਪਣੇ ਭਰਾਵਾਂ ਨੂੰ, ਜਿਹੜੇ ਭਰਾ ਟਰਾਲੀਆਂ ਲੈਣ ਦੇ ਸ਼ੌਕੀਨ ਹੈ ਜਾਂ ਚਾਹਵਾਨ ਹੈ, ਉਹਨਾਂ ਵਾਸਤੇ ਹੁਣ ਆਪਾਂ ਕੀ ਕੀ ਚੀਜ਼ਾਂ ਦੀ ਤਬਦੀਲੀ ਲਿਆਂਦੀ ਬਾਈ ਜੀ, ਹੁਣ ਮਾੜਾ ਦਿਓਗੇ ਜਾਣਕਾਰੀ?
ਵੀਰ ਜੀ, ਵੈਸੇ ਤਾਂ ਆਪਾਂ ਨੂੰ ਭਰਾਵਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਡਬਲ ਗਾਟੇ ਦੇ ਵਿੱਚ ਆਪਾਂ ਟਰਾਲੀ ਕਰਤੀ ਇਹ।
ਜੀ।
ਠੀਕ ਹੈ ਗੱਲ, ਇੱਕ ਤਾਂ ਇਹਦੇ ਵਿੱਚ ਵੀਰ ਜੀ ਫੰਕਸ਼ਨ ਹੈਗਾ ਵੀ ਇਹਨੂੰ ਲੌਕ ਸਿਸਟਮ ਲੱਗ ਜਾਂਦਾ ਜੀ, ਨਿੱਕੀ ਜਿੰਦੀ ਲੱਗ ਜਾਂਦੀ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਦੂਜੇ tractor ਵਾਂਗ ਟਰਾਲੀ ਨਹੀਂ ਪੈਂਦੀ, ਤੇਲ ਚੇਂਜ ਨਹੀਂ ਹੁੰਦਾ ਜੀ।
ਹਾਂਜੀ।
ਠੀਕ ਹੈ ਜੀ।
ਜੀ।
ਨੰਬਰ ਦੋ ਤੇ ਆਪਣੀ ਟਰਾਲੀ ਡਬਲ ਗੱਟ ਦੇ ਵਿੱਚ ਆ ਗਈ, tractor ਦੀ ਗੁੱਡੀ ਨਹੀਂ ਟੁੱਟੂ ਜੀ।
ਬਿਲਕੁਲ ਜੀ ਬਿਲਕੁਲ, ਸਭ ਤੋਂ ਮੇਨ ਗੱਲ ਆ ਗਈ ਜੀ।
ਆਹ tractor ਦੀ ਗੁੱਡੀ ਜਦੋਂ ਆਏ ਮੇਨ ਆਈ ਨਾ tractor ਦੇ ਅੱਗੇ ਜਿਹਦੇ ਜਿਹੜੀ ਪੁਰਾਣੀ ਉਹਦੇ ਚ ਹੁੰਦੀ ਸੀ, ਉਹ tractor ਦੀ ਬੁਰਕੀ ਚੱਕ ਦਿੰਦਾ ਸੀ, ਹਾਂ, ਖੁੰਝਾ ਚੱਕ ਦਿੰਦੀ ਸੀ ਟਾਇਰਾਂ ਦਾ।
ਹਾਂਜੀ, ਬੁਰਕੀ ਚੱਕਦੇ, ਖੁੰਝਾ ਚੱਕ ਦਿੰਦੇ ਸੀਗੇ ਜੀ ਇੱਕ। ਬਿਲਕੁਲ ਜੀ ਬਿਲਕੁਲ।
ਆਪਣੀ ਟਰਾਲੀ ਉਹ ਨਹੀਂ ਚੱਕੂ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਆ, ਬਾਕੀ ਸਿਰੇ ਆਪਣੀ ਟਰਾਲੀ ਨੂੰ ਥਾਂ ਬਹੁਤ ਘੱਟ ਚਾਹੀਦਾ ਅੱਗੇ ਕੀ ਹੁੰਦਾ ਸੀ ਨਾ ਵੀ ਗਿਆਰਾਂ ਫੁੱਟ ਪਹੀ ਦੇ ਖੂੰਜੇ ਦੇ ਵਿੱਚ ਆ ਕੇ ਮੰਨ ਕੇ ਚੱਲੋ ਟਰਾਲੀ ਮੁੜਦੀ ਨਹੀਂ ਸੀ, ਟਾਇਰ ਲੱਗ ਜਾਂਦਾ ਸੀ।
ਮੁੜਨ ਮੁੜਨ ਵਾਸਤੇ ਜੀ। ਹਾਂਜੀ, ਮੁੜਦੀ ਨਹੀਂ ਸੀ।
ਇਹ ਟਰਾਲੀ ਆਪਣੀ ਮੁੜੂਗੀ, ਮੰਨ ਕੇ ਚੱਲੋ ਜੀ ਇਹ ਐਲ ਟਾਈਪ tractor ਹੋ ਜਾਂਦਾ ਤੇ ਇਹ ਤੇ ਐਲ ਟਾਈਪ tractor ਹੋ ਜਾਂਦਾ ਜੀ, ਇਹਦੀ ਗੁੱਡੀ ਨਹੀਂ ਅੜਦੀ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਹਾਂਜੀ ਜੀ।
ਇਹ ਦੋ ਨੰਬਰ ਬਾਈ ਜੀ ਫਾਇਦਾ।
ਹਾਂਜੀ।
ਠੀਕ ਹੈ ਜੀ। ਨੰਬਰ ਤਿੰਨ ਦੇ ਵਿੱਚ ਆਪਾਂ ਇਹਦਾ ਜਿਵੇਂ ਹੋਰ ਫਰਨੀਚਰ ਦਾ ਤਾਂ ਮੰਨ ਕੇ ਚਲੋ ਫਰਕ ਪਾਤਾ।
ਹਾਂਜੀ
ਜਿਵੇਂ ਕੀ ਹੁੰਦਾ ਸੀਗਾ, ਬੈੱਡ ਹੁੰਦਾ ਸੀਗਾ ਪਹਿਲਾਂ ਆਮ,
ਜੀ। ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਜਾਲੀਆਂ ਦੇ ਨਾਲੇ ਬੈੱਡ ਇਹ ਵੀਰ ਜੀ ਦਾਣੇ ਢੋਣ ਦੇ ਕੰਮ ਦੇਊ ਆਪਣੇ, ਨਾਲੇ ਉੱਪਰ ਟੋਪੀ ਲਾ ਕੇ ਕੰਮ ਦੇਊਗਾ, ਤੂੜੀ ਦਾ ਵੀ ਕੰਮ ਦੇਊਗਾ,
ਹਾਂਜੀ, ਬਿਲਕੁਲ, ਤੂੜੀ ਦਾ ਬਿਲਕੁਲ ਡਬਲ ਕੰਮ ਆ, ਇੱਕ ਤੀਰ ਦੋ ਸ਼ਿਕਾਰ ਹੋ ਗਏ ਉਹ ਚੀਜ਼ ਨਾਲ।
ਡਬਲ। ਹਾਂਜੀ, ਉਹ ਗੱਲ ਨਹੀਂ ਵੀ ਅੱਗੇ ਕੀ ਹੁੰਦਾ ਸੀ ਭਰਾ, ਨਾ ਬੈੱਡ ਤੇ ਖਰਚਾ ਹੋ ਜਾਂਦਾ, ਨਾਲੇ ਅਗਲੇ ਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਫਾਲਤੂ ਦੁਬਾਰੇ ਗਾੜੀ ਤੇ ਲਿਆਉਣਾ ਪੈਂਦਾ ਸੀ, ਉਹਦਾ ਉਹਦੇ ਫਾਲਤੂ ਸੀਗਾ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ, ਦੁਬਾਰੇ ਜਾਲੀ ਤੇ ਲਾਉਣਾ ਪੈਂਦਾ ਸੀ ਜੀ।
ਉਹਦੇ ਵਿੱਚ ਕੀ ਹੋ ਗਿਆ ਵੀ ਉਹ ਚੀਜ਼ ਉਹ ਪੈਸੇ ਬਚ ਬਚ ਗਏ।
ਬਚਤ ਹੋ ਗਈ ਜੀ ਉਹ ਚੀਜ਼ ਦੀ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਆਪਾਂ ਚੇਂਜ ਕੀਤਾ ਜੀ ਤਿੰਨ ਕੁ ਫੰਕਸ਼ਨ।
ਹਾਂਜੀ।
ਤੇ ਵੀਰ ਜੀ ਇੱਕ ਹੋਰ ਆਪਾਂ ਮੰਨ ਕੇ ਭਰਾਵਾਂ ਨੂੰ ਦੱਸ ਦਈਏ, ਛੇ ਫੁੱਟ ਇਹ ਟਰਾਲੀ ਚੜਾਈ ਚ ਆ ਗਈ, ਸਵਾ ਦੋ ਫੁੱਟ ਉਚਾਈ ਚ ਆ ਗਈ, ਤਿੰਨ ਫੁੱਟ ਇਹਦੇ ਉੱਪਰ ਬੈੱਡ ਆ ਗਿਆ ਵੀਰ ਜੀ।
ਠੀਕ ਹੈ ਜੀ। ਬਿਲਕੁਲ, ਉੱਪਰ ਬੈੱਡ ਆ ਗਿਆ ਜੀ।
ਹਾਂਜੀ, ਜੇ ਕਿਸੇ ਵੀਰ ਨੇ ਟੋਪੀ ਲਵਾਉਣੀ ਹੋਵੇ ਤਾਂ ਆਪਾਂ ਟੋਪੀ ਵੀ ਲਾ ਦਾਂਗੇ ਐਕਸਟਰਾ ਜੀ।
ਠੀਕ ਹੈ ਜੀ, ਮਤਲਬ ਜਿਸ ਤਰ੍ਹਾਂ ਦੀ ਵੀ ਤਿਆਰ ਕਰਵਾਉਣੀ ਹੈ ਤੁਸੀਂ ਤਿਆਰ ਕਰਕੇ ਦਿਓਗੇ ਜੀ।
ਹਾਂਜੀ ਹਾਂਜੀ, ਟੋਪੀ ਦਾ ਮਤਲਬ ਵੀ ਕੀ ਆਪਾਂ ਤੂੜੀ ਵਾਲੀ ਦੇ ਕੰਪਲੀਟ ਹੋ ਜਾਂਦੀ ਹੈ ਜੀ ਇਹ।
ਜੀ।
ਠੀਕ ਹੈ ਨਾ ਜੀ।
ਹਾਂਜੀ ਬਾਈ ਜੀ, ਆਜੋ ਜੀ, ਮਾੜਾ ਜਿਹਾ ਆਪਾਂ ਦਿਖਾ ਦਈਏ ਸਾਈਡ ਤੇ ਕੈਮਰਾ ਮਰਵਾ ਦਈਏ ਵੀਰੇ।
ਹਾਂਜੀ, ਨੰਬਰ ਵੀਰ ਜੀ ਇਹਦੇ ਨਾਲ ਆਪਾਂ ਸਰੀਏ ਪਾਤੇ ਤਿੰਨ,
ਠੀਕ ਹੈ, ਅੱਗੇ ਦੋ ਹੁੰਦੇ ਸੀ ਜੀ, ਹਨਾ?
ਅੱਗੇ ਦੋ ਸਰੀਏ ਹੁੰਦੇ ਸੀ, ਹੁਣ ਤਿੰਨ ਸਰੀਏ ਪਾਤੇ। ਇਹਦੇ ਵਿੱਚ ਕੀ ਸਿਸਟਮ ਹੈ, ਹਰਿਆਣਾ ਰਾਜਸਥਾਨ ਹੈ ਮੰਨ ਕੇ ਚੱਲੋ ਬਹੁਤ ਜ਼ਿਆਦਾ ਭਰਾ ਲਾਈਕ ਕਰਦੇ ਇਹ ਚੀਜ਼ ਨੂੰ ਬਹੁਤ।
ਬਿਲਕੁਲ ਠੀਕ ਹੈ ਜੀ, ਪਸੰਦ ਕਰਦੇ ਨੇ ਇਹ ਚੀਜ਼ ਨੂੰ, ਹੈਵੀ ਚੀਜ਼ ਭਾਲਦੇ ਜੀ।
ਹਾਂਜੀ ਹਾਂਜੀ, ਇਹਦੇ ਇਹਦੇ ਨਾਲ ਤੁਸੀਂ ਆਪ ਹੀ ਦੇਖ ਲਓ ਜੀ, ਸਾਰੀ ਤਿੰਨ ਸੂਤ ਦੇ ਵਿੱਚ ਪੱਤੀ ਆ ਗਈ, ਸਫਾਈ ਬਹੁਤ ਜ਼ਿਆਦਾ ਆ ਜੀ।
ਬਿਲਕੁਲ, ਪੂਰੀ ਫੁੱਲ ਦੇਖ ਸਕਦੇ ਹੋ ਵੀ ਗ੍ਰਾਈਂਡਰ ਗਰੂੰਡਰ ਪੂਰਾ ਲਾ ਕੇ ਯਾਰ ਤੁਸੀਂ ਇਹ ਲਾ ਲਓ, ਤੁਹਾਨੂੰ ਕਿਤੇ ਭੋਰਾ ਵੀ ਦਾਣਾ ਖੜਾ ਨਹੀਂ ਮਿਲਦਾ, ਹਨਾ ਜੀ?
ਹਾਂ ਹਾਂਜੀ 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 ਹਾਂਜੀ।
ਆਪਾਂ ਕਹਿੰਦੇ ਵੈਲਡਿੰਗ ਦਾ
ਤੇ ਵੀਰ ਜੀ ਇਹੀ ਸੱਚ ਚੈੱਕ ਕਰ ਲਓ।
ਜੀ।
ਠੀਕ ਆ, ਅੱਠ ਨੱਟੀ ਹੱਬ ਦੇ ਵਿੱਚ ਆ ਗਿਆ, ਛੇ ਸੌ ਤਿਰਾਸੀ ਨੰਬਰ ਵਾਇਰਿੰਗ ਪੈਣਗੇ ਵੀਰੇ।
ਅੱਠ ਨਟੀ ਹੱਬ ਆ ਗਈ ਜੀ, ਛੇ ਸੌ ਤਿਰਾਸੀ।
ਹਾਂਜੀ
ਇਹ ਜਾਣਕਾਰੀਆਂ ਤੁਹਾਡੇ ਵਾਸਤੇ ਬਹੁਤ ਮੇਨ ਹੈ ਬਾਈ, ਤੁਹਾਨੂੰ ਬਾਹਲਾ ਮੱਥਾ ਮਾਰਨ ਦੀ ਲੋੜ ਪੈਂਦੀ, ਵੀਰਾ ਫੁੱਲ ਜਾਣਕਾਰੀ ਦੇ ਰਿਹਾ।
ਹਾਂਜੀ ਹਾਂਜੀ, ਛੇ ਸੌ ਤਿਰਾਸੀ ਨੰਬਰ ਵਾਇਰਿੰਗ ਪੈਣਗੇ ਵੀਰ ਜੀ ਆਪਾਂ।
ਹਾਂਜੀ
ਬਾਕੀ ਸਿਰੇ ਜਿੱਥੇ ਮਰਜ਼ੀ ਮੰਡੀ ਦੇ ਵਿੱਚ ਦੇਖ ਲਓ, ਟਰਾਲੀ ਵਾਲਾ ਦੇਖ ਲਈ ਜੀ, ਹਰ ਇੱਕ ਦੇ ਦੋ ਪੱਤੀਆਂ ਹੁੰਦੀਆਂ ਜੀ।
ਜੀ,
ਆਪਣੇ ਹਰ ਇੱਕ ਟਰਾਲੀ ਦੇ ਤਿੰਨ ਪੱਤੀਆਂ ਹੋਣਗੀਆਂ, ਕਿਉਂਕਿ ਬੈੱਡ ਦੀ ਸਖਤਾਈ ਬਣ ਜਾਂਦੀ ਹੈ ਜਿਹਦੇ ਨਾਲ।
ਹਾਂਜੀ ਹਾਂਜੀ, ਤਿੰਨ, ਬਿਲਕੁਲ ਜੀ। ਸਖਤਾਈ ਉਹ ਜਾਲੀ ਲੱਫਦੀ ਨੀ ਜੀ।
ਹਾਂ, ਉਹ ਟਰਾਲੀ ਨਹੀਂ ਵੀ ਆਪਣੀ ਬੈੱਡ ਦੇ ਚੌੜਾ ਨਹੀਂ ਹੁੰਦਾ ਜੀ ਬੈੱਡ।
ਬਿਲਕੁਲ ਜੀ ਬਿਲਕੁਲ। ਆਜੋ ਬਾਈ ਜੀ, ਆਪਾਂ ਮਗਰੋਂ ਵੀ ਦਿਖਾ ਦਈਏ।
ਹਾਂਜੀ।
ਡਾਲਾ ਵੀ ਬਾਈ ਜੀ ਹੋਰਾਂ ਨੇ ਬਹੁਤ ਘੈਂਟ, ਤੁਸੀਂ ਐਂ ਲਾ ਲਓ ਯਾਰ, ਬਹੁਤ ਵਧੀਆ ਲੁੱਕ ਬਣਾ ਦਿੱਤੀ ਹੈ ਨਾ ਬਾਈ
ਤੇ ਇਹ ਡਾਲੇ ਦੀ ਲੁੱਕ ਵੀਰ ਜੀ, ਇਹੀ ਡਾਲਾ ਆਪਾਂ ਨੂੰ ਤੂੜੀ ਆਈ ਤੇ ਕੰਮ ਦੇਊਗਾ।
ਜੀ।
ਉੱਪਰਲਾ ਡਾਲਾ ਉੱਪਰ ਹੋ ਜਾਂਦਾ। ਇਹ ਵੀਰ ਜੀ ਆਹ ਗਲਾਰੀ ਲੋਕ ਲਾਤਾ, ਇਹਦਾ ਸਿਸਟਮ ਸਾਈਡ ਤੇ ਖੁੱਲ ਜਾਂਦਾ, ਇੱਥੇ ਪਿੰਨ ਪੈ ਜਾਂਦੀ ਹੈ ਵੀਰ ਜੀ।
ਠੀਕ ਹੈ ਜੀ। ਇਹ ਲਓ ਜੀ ਬਾਈ ਜੀ।
ਹਾਂ, ਆਹ ਦੇਖੋ ਜੀ, ਉਹ ਪਿੰਨ ਪੈ ਕੇ ਸਾਰਾ ਸੈਟਿੰਗ ਹੋ ਗਈ, ਆਟੋਮੈਟਿਕ ਲੱਗ ਗਿਆ ਜੀ ਡਾਲਾ।
ਠੀਕ ਹੈ ਜੀ, ਆਟੋਮੈਟਿਕ ਹੀ ਲੱਗ ਗਿਆ।
ਇਹਦੀ ਲਿਫਟ ਚੱਕੂ ਵਾਲਾ ਆਟੋਮੈਟਿਕ ਟਰਾਲੀ ਲਹੂਗੀ।
ਬਿਲਕੁਲ ਜੀ ਬਿਲਕੁਲ, ਟਰਾਲੀ ਲੈ ਜੂਗੀ ਜੀ।
ਹਾਂਜੀ, ਤੇ ਸਾਰਾ ਇਹਦੇ ਵੀਰ ਜੀ ਟਾਟਾ ਦਾ ਲੋਹਾ ਆ ਗਿਆ ਮਾਰਕਾ ਦੇ।
ਹਾਂਜੀ, ਤੇ ਆਜੋ ਬਾਈ ਜੀ, ਆਪਾਂ ਮਾਰਕਾ ਵੀ ਦਿਖਾ ਦਈਏ। ਬਾਕੀ ਜਿੰਨੀ ਗੱਲ ਵੀਰੇ ਹੋਰੀ ਕਰ ਰਹੇ ਨੇ ਬਿਲਕੁਲ ਸਹੀ ਹੈ ਸਾਰੀ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਓਹਲਾ ਨਹੀਂ ਰੱਖਿਆ।
ਹਾਂਜੀ, ਆਹ ਦੇਖੋ ਜੀ ਮਾਰਕਾ ਦੇ ਵਿੱਚ ਕੋਈ ਓਲਾ ਨਹੀਂ, ਕੁਛ ਨਹੀਂ ਜੀ। ਆਹ ਦੇਖੋ ਸਾਰਾ ਮਾਰਕਾ ਜੀ।
ਦੇਖ ਸਕਦੇ ਹੋ ਜੀ। ਇਹ ਬਾਈ ਜੀ ਜਿਹੜੀ ਚਾਦਰ ਕਿੰਨੇ ਸੂਤ ਲੱਗੀ ਹੋਈ ਜੀ ਇਹ?
ਇਹ ਜੀ ਅੱਠ ਗੇਜ।
ਅੱਠ ਗੇਜ,
ਹਾਂਜੀ, ਸਾਈਡ ਦਸ ਜੀ ਇਹਦੇ ਨਾਲ।
ਸਾਈਡ ਦਸ, ਜਿਹੜੀ ਮੰਨ ਲਓ ਫਰਸ਼ ਹੈ ਉਹ ਅੱਠ ਗੇਜ ਲੱਗੀ ਹੋਈ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਤੇ ਹਾਂਜੀ ਬਾਈ ਜੀ।
ਬਾਕੀ ਟਰਾਲੀ ਸਾਰੀ ਆ ਆ ਗਈ ਜਿਵੇਂ ਜੀ ਵੀਰ।
ਜੀ ਬਾਈ ਜੀ।
ਇਹ ਮੰਨ ਕੇ ਚੱਲੋ ਜੇ ਆਪਾਂ ਫਾਕਸਨਾਂ ਦੀ ਗੱਲ ਕਰੀਏ ਤਾਂ ਇਹਦੀ ਭੈਣੀ ਆ ਗਈ।
ਠੀਕ ਹੈ ਜੀ,
ਤੇ ਨੰਬਰ ਦੋ ਤੇ ਇਹਦੇ ਥੋੜਾ ਜਿਹਾ ਚੇਂਜ ਕੀਤਾ ਵਾ ਡਿਜ਼ਾਈਨਿੰਗ, ਇਹਦੇ ਵਿੱਚ ਸਰੀਆ ਨਹੀਂ ਪਾਇਆ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਸਰੀਆ ਕਿਉਂ ਨਹੀਂ ਪਾਇਆ ਵੀਰ ਜੀ? ਇੱਥੇ ਨਾ ਭਰਾ ਬਹੁਤ ਬਹੁਤ ਡਿਮਾਂਡ ਕਰਦੇ ਸੀਗੇ ਜੀ, ਕਿਉਂਕਿ ਇਹ ਧੋਣੀ ਸੌਖੀ ਆ।
ਹਾਂਜੀ ਹਾਂਜੀ, ਹਾਂ ਜੀ, ਬਿਲਕੁਲ ਜੀ, ਬਿਲਕੁਲ।
ਉਹ ਬੰਦੇ ਕਹਿੰਦੇ ਸਾਨੂੰ ਕਹਿੰਦੇ ਵੀ ਯਾਰ ਵੀਰੇ ਬਿਨਾਂ ਸਰੀਆ ਵਾਲੀ ਟਰਾਲੀ ਹੋਵੇ ਕੋਈ, ਵੀ ਸਾਨੂੰ ਧੋਣੀ ਸੌਖੀ ਹੈ।
ਹਾਂਜੀ ਹਾਂਜੀ ਜੀ।
ਹਾਂ, ਇਹ ਵੀਰੇ ਉਧਰ ਮਲੋਟ ਸਾਈਡ ਜ਼ਿਆਦੇ ਵਿਕਦੀਆਂ ਨੇ।
ਬਾਕੀ ਬਾਈ ਤੁਹਾਨੂੰ ਤਾਂ ਨਾ ਹਰ ਇੱਕ ਉਹਦੀ ਸੁਣਨੀ ਪਊ ਭਰਾ ਦੀ।
ਹਾਂਜੀ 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 ਹਾਂਜੀ,
ਲੋ ਜੀ ਬਾਈ ਜੀ, ਆ ਜਾਓ ਗਾਹਾਂ ਵਾਲੇ ਪਾਸੇ ਵੀ ਆਪਾਂ। ਬਾਕੀ ਤਾਂ ਚੀਜ਼ ਇਹ ਸੇਮ ਹੀ ਆ ਗਈ ਬਾਈ ਜੀ।
ਸੇਮ ਆ ਗਈ ਵੀਰ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਹੁਣ ਅੱਜ ਆ ਗਈ ਗੱਲ ਆਪਣੀ ਮੇਨ ਆ ਗਈ ਰੇਟ ਦੀ।
ਹਾਂਜੀ, ਇਹਦਾ ਡੇਢ ਲੱਖ ਰੁਪਏ ਰੇਟ ਆ ਵੀਰ ਜੀ।
ਇਹਦਾ ਬਾਈ ਜੀ ਆਪਾਂ ਕੀ ਰੇਟ ਪਾ ਰਹੇ ਹਾਂ ਜੀ? ਲਓ ਬਾਈ ਜੀ, ਆਜੋ ਦਿਖਾ ਦਈਏ ਆਪਾਂ ਤੁਹਾਨੂੰ। ਇਹਦਾ ਡੇਢ ਲੱਖ ਪਾਤਾ ਬਾਈ ਜੀ ਹੋਰਾਂ ਨੇ, ਤੇ ਇੱਧਰਲੀ ਦਾ ਬਾਈ ਜੀ
ਇਹ ਇੱਕ ਅੜਤਾਲੀ ਕਰਤਾ ਜੀ।
ਇੱਕ ਅੜਤਾਲੀ।
ਹਾਂਜੀ,
ਤੇ ਬਾਕੀ ਜਿਹੜਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਊ ਬਾਈ ਜੀ, ਉਹਦਾ ਮਾੜਾ ਮੋਟਾ ਕਰਾਂਗੇ ਜੀ।
ਜਿਵੇਂ ਮਰਜ਼ੀ ਕਰ ਲਓ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਦਾਂਗੇ।
ਲਓ ਜੀ ਬਾਈ ਜੀ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਜੀ ਹੋਰ ਕਹਿੰਦੇ ਵੀ ਵਧੀਆ ਮਾਨਤਾਨ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਸਾਈ ਤੇ Trala ਟਰਾਲੀ ਕੋਈ ਵੀ ਚੀਜ਼ ਬਣਵਾਉਣੀ ਹੈ, ਇੱਕ ਵਾਰੀ ਬਾਈ ਜੀ ਹੋਰਾਂ ਨਾਲ ਤੁਸੀਂ ਸੰਪਰਕ ਜ਼ਰੂਰ ਬਣਾਓ, ਹਨਾ ਬਾਈ ਜੀ?
ਹਾਂਜੀ ਹਾਂਜੀ ਵੀਰ, ਬਹੁਤ
ਜਿਹੜੇ ਮਰਜ਼ੀ ਜਿੰਨੇ ਮਰਜ਼ੀ ਵਜਨ ਦੀ, ਜਿਹੜਾ ਮਰਜ਼ੀ ਲੋਹਾ, ਜਿਵੇਂ ਮਰਜ਼ੀ ਕਹਿੰਦੇ, ਤੁਹਾਨੂੰ ਉਹੀ ਚੀਜ਼ ਤਿਆਰ ਕਰਕੇ ਦੇਣਗੇ ਬਾਈ ਜੀ।
ਵੀਰ ਜੀ ਪਤਾ ਗੱਲ ਕੀ ਹੈ, ਮੇਨ ਚੀਜ਼ਾਂ ਕੀ ਹੁੰਦੀਆਂ, ਹੁਣ ਆਹ ਚੀਜ਼ਾਂ ਲਾ ਲਓ ਆਪਣੀਆਂ ਐਮਸੀ ਦੀਆਂ ਲਾਈਆਂ ਹੋਈਆਂ ਜੀ ਚਾਸੀਆਂ, ਇਹ ਹਾਈਵੇ ਦੇ ਵਿੱਚ ਆਏ ਨੇ, ਵਿੱਚ ਬੰਦਾ ਬਾਂਸਲ ਦੇ ਲਗਾਇਆ ਲੱਗਦਾ ਵੀ ਸਸਤੀ ਦਿੰਦਾ ਫਲਾਣਾ ਬੰਦਾ, ਉਹ ਚੀਜ਼ ਉੱਥੇ ਉੱਥੇ ਮਾਰਜਨ ਉੱਥੇ ਫਰਕ ਪੈ ਜਾਂਦਾ ਜੀ।
ਜੀ ਹਾਂਜੀ ਹਾਂਜੀ, ਸਸਤੀ, ਬਿਲਕੁਲ ਜੀ। ਹਾਂ, ਇਹ ਉਹਨਾਂ ਕੀ ਮਾਰਜਨ ਹੁੰਦਾ ਜੀ, ਮੰਨ ਲਓ ਉੱਥੇ ਫਰਕ ਪੈ ਜਾਂਦਾ ਹੈ। ਉਹੀ ਜੇ ਮਾੜਾ ਮੋਟਾ ਹਲਕਾ ਲੱਗ ਗਿਆ ਤਾਂ ਉੱਥੇ ਪੰਜ ਸੱਤ ਹਜ਼ਾਰ ਰੁਪਏ ਦੇ ਇਧਰੋਂ ਵਾਪਸ ਸੀ।
ਹਾਂ ਬਸ। ਹਾਂਜੀ,
ਤੇ ਇੱਕ ਬਾਈ ਜੀ ਆਪਣਾ ਨੰਬਰ ਜ਼ਰੂਰ ਬੋਲੋ, ਬਾਕੀ ਆਪਾਂ ਨੰਬਰ ਵੀਰੇ ਦਾ ਸਕਰੀਨ ਤੇ ਛੱਡਾਂਗੇ ਜੀ।
ਨੰਬਰ ਹੈਗਾ ਆਪਣਾ ਪਚੱਤਰ ਅੱਠ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ। ਆਹ ਆਪਣਾ ਕਾਰਡ ਆ ਵੀਰ ਜੀ, ਦੋ ਨੰਬਰ ਆ।
ਜੀ ਹਾਂਜੀ, ਲੋ ਜੀ ਬਾਈ ਜੀ, ਆਹ ਦੋਨੇ ਨੰਬਰ ਆ, ਬਾਕੀ ਆਪਾਂ ਵੀਰੇ ਦਾ ਨੰਬਰ ਸਕਰੀਨ ਤੇ ਛੱਡਾਂਗੇ।
ਅੱਠ ਸੱਤ ਅੱਠ ਦਸ।
ਜਿਹੜੇ ਭਰਾ ਨੇ ਸੰਪਰਕ ਕਰਨਾ ਹੈ ਬਾਈ ਜੀ, ਬਾਬਲੀ ਘੁੰਮਣ, ਹਨਾ ਬਾਈ ਜੀ? ਬਾਬਲੀ ਘੁੰਮਣ, ਬਾਕੀ ਨੰਬਰ ਸਕਰੀਨ ਤੇ ਚੱਲਦਾ ਹੈ, ਬਾਈ ਜੀ ਹੋਰਾਂ ਨਾਲ ਕਰੋ ਸੰਪਰਕ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।